ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ ਦੇ vlog ਦੇ ਵਿੱਚ ਤੁਸੀਂ ਦੇਖਿਆ ਹੀ ਸੀਗਾ, ਜਿਹੜੀ ਆਪਣੀ ਗਾਂ ਸਾਰੇ ਪਿੰਡ ਨੂੰ ਵਿਛੋੜਾ ਦੇ ਗਈ ਸੀ, ਤੇ ਉਹਨਾਂ ਦੀ ਰੂਹ ਦੀ ਸ਼ਾਂਤੀ ਲਈ ਜਿਹੜਾ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਕਰਕੇ ਭੋਗ ਪਾਏ ਗਏ ਨੇ, ਤੇ ਚੌਲਾਂ ਦਾ ਜਿਹੜਾ ਪ੍ਰਸ਼ਾਦ ਹੈ ਉਹ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਕਿੰਨੀ ਸਾਰੀ ਸੰਗਤ ਆ ਦੇਖੋ ਆਈ ਹੋਈ ਹੈ, ਦੇਖੋ ਹਨਾ, ਗਾਂ ਨੂੰ ਸ਼ਰਧਾਂਜਲੀਆਂ ਦੇਣ ਬਹੁਤ ਸਾਰੀ ਸੰਗਤ ਆ ਜਿਹੜੀ ਆਈ ਹੋਈ ਹੈ। ਦੇਖੋ ਵੀ ਆਪਣਾ ਸਾਰਾ ਪਿੰਡ ਆ ਨਾ ਜਿਹੜਾ ਉਹ ਚੌਲ ਦਾ ਲੰਗਰ ਆ ਜਿਹੜਾ ਲਈ ਜਾ ਰਿਹਾ, ਦੇਖੋ ਡੋਲੀਆਂ ਦੇ ਵਿੱਚ ਦੇਖੋ ਹਨਾ। ਤੇ ਲੰਗਰ ਜਿਹੜਾ ਸਾਰਾ ਚੌਲਾਂ ਦਾ ਬਣਿਆ ਹੋਇਆ ਸੀ, ਸਾਰਾ ਵਰਤਾਇਆ ਗਿਆ ਸੀਗਾ। ਤੇ ਆਪਾਂ ਨਾ ਜਿਹੜੇ ਸੇਵਾਦਾਰ ਉਹਨਾਂ ਤੋਂ ਇਹ ਗੱਲ ਪੁੱਛਾਂਗੇ ਵੀ ਜਿਹੜਾ ਮੰਨ ਲਓ ਗਊ ਸੀਗੀ, ਮਾਤਾ ਸੀਗੀ, ਜਿਹੜੀ ਗਊ ਮਾਤਾ ਸੀ ਜਿਹਦਾ ਮਤਲਬ ਆਪਾਂ ਲੰਗਰ ਲਾਇਆ ਸੀਗਾ, ਤੇ ਵੀ ਉਹਨੂੰ ਜਿਹੜਾ ਮੰਨ ਲਓ ਇੰਨਾ ਕਿਉਂ ਮਾਨਤਾ ਦਿੱਤੀ ਆ ਸਾਰੇ ਪਿੰਡ ਨੇ, ਕਿਉਂ ਮੰਨ ਲਓ ਇੰਨਾ ਉਹਨੂੰ ਹਨਾ ਇੰਨਾ ਪਿਆਰ ਕਰਦੇ ਸੀਗੇ। ਤੇ ਆਪਣੇ ਨਾ ਚੌਂਕੀਦਾਰ ਹੈਗੇ ਪਿੰਡ ਦੇ ਇਹ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਨਾ ਸਾਨੂੰ ਇਹ ਦੱਸੋ ਵੀ ਜਿਹੜੇ ਆਪਾਂ ਗਊ ਮਾਤਾ ਸੀਗੀ ਜਿਹੜੀ ਮਤਲਬ ਪਿੰਡ ਦੇ ਇੰਨਾ ਪਿਆਰ ਕਿਉਂ ਕਰਦੇ ਸੀਗੇ ਉਹ ਗਊ ਮਾਤਾ ਨੂੰ, ਕੀ ਕਾਰਨ ਸੀਗਾ,
ਹਾਂ ਹਾਂ ਹਾਂਜੀ।
ਕਿਉਂ ਮੰਨ ਲਾ ਲੰਗਰ ਲਾਇਆ ਗਿਆ ਆਪਾਂ ਕਿਉਂ?
ਇਹ ਲੰਗਰ ਬਈ ਗਊ ਮਾਤਾ ਨਾ ਇੱਕ ਬਹੁਤ ਵਧੀਆ ਬੰਦੇ ਵਰਗੀ ਸੀ। ਇਹ ਜਿਹਦੇ ਘਰੇ ਨਹੀਂ ਜਾਂਦੀ ਸੀ, ਬਾਹਰ ਚੋਂ ਹੀ ਲੈਂਦੀ ਸੀ ਰੋਟੀ ਜਾਂ ਕਿ ਆਹ ਗੁੜ ਦੀ ਡਲੀ ਪਾਉਣ ਦਾ, ਕਿਸੇ ਦਾ ਨੁਕਸਾਨ ਨਹੀਂ ਕਰਦੀ, ਬਾਹਰ ਨਹੀਂ ਜਾਂਦੀ ਸੀ। ਤੇ ਇੰਨੀ ਸੇਵਾ ਸੀ ਇਹਦੀ, ਬਸ ਹਰੇਕ ਦੇ ਘਰੇ ਜਾਣਾ, ਜਿਹਨੇ ਪਾਉਣੇ ਉਹ ਪਾ ਦਿੰਦਾ ਸੀ, ਨਹੀਂ ਤਾਂ ਉਹ ਦੋ ਮਿੰਟ ਦਸ ਮਿੰਟ ਖੜਦੀ ਸੀ, ਗਾਂਹ ਤੁਰ ਜਾਂਦੀ। ਨਾ ਕਿ ਪਸ਼ੂ ਨੂੰ ਮਾਰਦੀ, ਨਾ ਕਿਸੇ ਦਾ ਪਸ਼ੂਆਂ ਦੇ ਖਲਾਉਂਦੀ ਸੀ, ਬਾਹਰ ਨਹੀਂ ਜਾਂਦੀ, ਬਾਹਰ ਨਹੀਂ ਨੁਕਸਾਨ ਕਰਦੀ।
ਤੇ ਮਤਲਬ ਕਿੰਨੇ ਕੁ ਸਾਲ ਹੋ ਗਏ ਸੀ ਆਪਣੇ ਪਿੰਡ ਦੇ ਵਿੱਚ ਹਨਾ, ਉਹ
ਇਹਨੂੰ ਹੋ ਗਏ ਹੋਣੇ ਬਾਰਾਂ ਤੇਰਾਂ ਸਾਲ ਸਰ।
ਬਾਰਾਂ ਤੇਰਾਂ ਸਾਲ ਪਿੰਡ ਦੇ ਵਿੱਚ ਹੋ ਗਏ ਸੀਗੇ। ਤੇ ਮਤਲਬ ਦੁਕਾਨਾਂ ਦੁਕਾਨਾਂ ਵਾਲੇ ਬਹੁਤ ਪਿਆਰ ਕਰਦੇ ਸੀ ਹਨਾ ਉਹਨੂੰ, ਮਤਲਬ ਹਰੇਕ ਚੀਜ਼ ਉਹਨੂੰ ਪਾਉਂਦੇ ਸੀਗੇ।
ਦੁਕਾਨ ਸਾਰੇ ਬਹੁਤ ਜ਼ਿਆਦੇ। ਹਾਂ, ਬਾਕੀ ਜਦੋਂ ਉਹਦਾ ਅੰਤਮ ਦਾ ਹੋਇਆ, ਉਹ ਗੁਰਦੁਆਰੇ ਦੇ ਬਾਹਰ ਚ ਆ ਕੇ ਗੁ- ਗੁਰਦੁਆਰੇ ਦੀ ਪੌੜੀ ਤੇ ਪੌ- ਪੈਰ ਰੱਖ ਕੇ,
ਇੱਥੇ ਬਾਹਰਲੀ ਸਾਈਡ ਗੁਰਦੁਆਰਾ ਸਾਹਿਬ ਦੇ।
ਹਾਂ ਹਾਂ, ਬਾਹਰ ਚ ਆ ਕੇ ਉਹਨੇ ਸਾਹ ਛੱਡਿਆ।
ਪਤਾ ਤੁਹਾਨੂੰ ਲੱਗ ਹੀ ਗਿਆ ਹੋਊਗਾ ਹਨਾ, ਮਤਲਬ ਕੀ ਕਾਰਨ ਸੀ ਗਊ ਮਾਤਾ ਜੀ ਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਨਾ ਮੰਨ ਲਓ ਜਿਹੜੀ ਗਊ ਸੀਗੀ ਉਹ ਪਿੰਡ ਦੀ, ਸਾਰੇ ਪਿੰਡ ਦੀ ਸਾਂਝੀ ਸੀ। ਤੇ ਸ਼ਾਇਦ ਮੈਂ ਉਦੋਂ ਢੰਗ ਨਾਲ ਨਹੀਂ ਦੇਖਿਆ ਹੋਵੇਗਾ ਕਿ ਸਾਰੇ ਪਿੰਡ ਦੇ ਵਿੱਚ ਉਹ ਜਾਂਦੀ ਸੀ। ਪਹਿਲਾਂ ਤਾਂ ਉਹ ਮਤਲਬ ਸਾਡੇ ਇਲਾਕੇ ਦੇ ਵਿੱਚ ਵੀ ਜਾਂਦੀ ਸੀਗੀ ਤੇ ਫਿਰ ਉਸ ਤੋਂ ਬਾਅਦ ਉੱਥੇ ਉਹਨੂੰ ਕੁੱਤੇ ਪੈ ਗਏ ਸੀ, ਸ਼ਾਇਦ ਲਵਦੀਪ ਨੂੰ ਪਤਾ ਹੋਵੇਗਾ, ਉਦੋਂ ਕੁੱਤੇ ਪੈ ਗਏ ਸੀ, ਸਿੰਗ ਟੁੱਟ ਗਿਆ ਸੀ ਉਧਰਲੀ ਸਾਈਡ ਤੇ।
ਹਾਂ ਹਾਂ, ਉਦੋਂ ਉਹਦਾ ਸਿੰਗ ਟੁੱਟ ਗਿਆ ਸੀਗਾ, ਥੱਲੇ ਡਿੱਗ ਪਈ ਸੀ।
ਉਹ ਸਾਡੇ ਮਤਲਬ ਇਲਾਕੇ ਦੇ ਵਿੱਚ ਜਾਣਾ ਉਹਨੇ ਬੰਦ ਕਰਤਾ ਸੀਗਾ ਤੇ ਉਸ ਤੋਂ ਬਾਅਦ ਇੱਧਰ ਹੀ ਆਉਂਦੀ ਰਹੀ ਹੈ ਤੇ ਗੁਰਦੁ- ਗੁਰੂ ਗੁਰੂ ਘਰ ਦੇ ਸਾਹਮਣੇ ਮਤਲਬ ਉਹ ਡਿੱਗੀ ਸੀ।
ਉਦੋਂ ਡਰਨ ਲੱਗ ਗਈ ਸੀ ਉਹ।
ਸ਼ਾਇਦ ਦੱਸਿਆ ਜਾਂਦਾ, ਇਹਨਾਂ ਨੇ ਦੱਸਿਆ ਸੀਗਾ ਵੀ ਉਹ ਉਹਨੂੰ ਅਟੈਕ ਆਇਆ ਸੀਗਾ, ਹਾਰਟ ਅਟੈਕ ਆਇਆ ਸੀਗਾ ਤੇ ਫਿਰ ਮਤਲਬ ਉਹਦੇ ਪ੍ਰਾਣ ਆ ਜਿਹੜੇ ਨਿਕਲੇ ਸੀ ਗੁਰੂ ਘਰ ਦੇ ਬਿਲਕੁਲ ਸਾਹਮਣੇ। ਤੇ ਚੈਨਲ ਨੂੰ ਜਿਹੜਾ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਟਾਈਮ ਟੂ ਟਾਈਮ। ਤੇ ਹਰ ਵੀਡੀਓ ਪਾਉਂਦੇ ਰਵਾਂਗੇ, vlog ਪਾਉਂਦੇ ਰਵਾਂਗੇ। ਕੱਲ ਨੂੰ ਦੱਸਿਆ ਜਾ ਰਿਹਾ ਹੈ ਕਿ ਕੱਲ ਸਾਡੇ ਪਿੰਡ ਦੇ ਵਿੱਚ ਜਿਹੜੀ ਇੱਕ ਰੈਲੀ ਕੱਢੀ ਜਾ ਰਹੀ ਹੈ ਨਸ਼ਿਆਂ ਵਿਰੁੱਧ, ਤਾਂ ਜੋ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਹੋ ਸਕੇ। ਤੇ ਕੱਲ ਵਾਲੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਦਾ ਰਹੇ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।